ਗਰਮੀ ਦੇ ਪਿੱਛੋਂ ਜਲ ਚੜਦਾ ਸਿਆਲ ਜੀ ਕਰਦੀ ਸੀ ਜੱਲਾ ਫਿਰ ਬੀਬੀ ਪਾਪੇ ਨਾਲ ਜੀ ਜਾ ਕੇ ਤੇ ਸ਼ਹਿਰੋਂ ਕੋਲਿਆ ਕੁਝ ਚੀਜ਼ਾਂ ਨੂੰ ਕਰੀਏ ਜਵਾਕਾਂ ਦੀਆਂ ਪੂਰੀਆਂ ਤੇ ਰੀਝਾਂ ਨੂੰ ਸੁੱਖ ਨਾਲ ਘਰ ਵਿੱਚ ਤੇ ਰੱਖਿਆ ਲਵੇਰਾ ਏ ਦੇਸੀ ਕਿਉ ਘਰ ਦਾ ਬੱਜੂੜਿਆ ਬੱਥੇਰਾ ਏ ਸਾਈਕਲ ਤੇ ਚੜ ਬਾਪੂ ਸ਼ਹਿਰ ਵਾਲਾ ਤੁਰਦਾ ਸਾਰੀਆਂ ਇਹ ਚੀਜ਼ਾਂ ਨੂੰ ਲੈ ਕੇ ਘਰ ਪਹੁੰਚਦਾ ਭਨ ਕੇ ਬਦਾਮਾਂ ਗੇਈਆਂ ਨੂੰ ਕੁੱਟਦੀ ਹੌਲੀ ਹੌਲੀ ਆਪਣੇ ਉਹ ਕੰਮ ਵਿੱਚ ਡੁੱਟਦੀ ਮੰਨੇ ਵਿੱਚ ਵਸ ਨਾਲ ਰੱਖਦੀਆਂ ਓਟਾਂ ਨੂੰ ਤੇ ਮੇਲਣੇ ਨਾਲ ਪੋਲੇ ਪੋਲੇ ਭੰਨਿਆਂ ਖ ਰੋਟਾ ਨੂੰ ਤੇ ਕੱਢ ਸਭ ਗਿਰਿਆਂ ਨੂੰ ਦੌਰੀ ਵਿੱਚ ਕੁੱਟਦੀ ਥੋੜੇ ਜਿਹਾ ਕਾਜੂ ਵੀ ਸੀ ਧੇਰ ਵਿੱਚ ਸੁੱਟਦੀ ਤੇ ਸੌਬ ਤੇ ਜਵੈਣ ਕਾਲੀ ਮਿਰਚ ਰਾ ਕੇ ਕੋਟਲੀ ਸੀ ਧੇਰ ਚਾਹੇ ਮਲਦੇ ਵੀ ਪਾ ਕੇ ਮਿੱਠੇ ਤੇ ਤਸਕ ਵੀ ਥੋੜੇ ਥੋੜੇ ਪਾਉਂਦੀ ਸੀ ਤੇ ਦੁਖਦਾਰਾ ਲੱਕ ਤੇ ਕਰਤਨ ਜੀ ਆਉਂਦੀ ਸੀ ਦੋ ਤਿੰਨ ਠੂਕੀਆਂ ਵੀ ਗਰੀਦੀਆਂ ਪਾ ਕੇ ਪਾਉਂਦੀ ਸੀ ਪ੍ਰਾਧਨ ਤੇ ਚੀਚਾ ਨੂੰ ਰਲਾ ਕੇ ਮਿੱਠੀ ਬਣ ਜਾਏ ਗੁੜ ਸ਼ੱਕਰ ਵੀ ਪਾਉਂਦੀ ਸੀ ਪਿਆਰ ਨਾਲ ਸਾਰੀਆਂ ਉਹ ਚੀਜ਼ਾਂ ਨੂੰ ਰਲਉਂਦੀ ਸੀ ਕਰਦੀ ਸੀ ਗਰਮਦੀ ਸੀ ਘਿਓ ਨੂੰ ਕੜਾਈ ਵਿੱਚ ਰੱਖਦੀ ਸੀ ਖਿਆਲ ਬੜਾ ਸਾਫ਼ ਤੇ ਸਫਾਈ ਵਿੱਚ ਲੱਗ ਲੱਟ ਜੁੱਲੇ ਵਿੱਚ ਅੱਗ ਪਈ ਬਲਦੀ ਗਰੀ ਵਾਲਾ ਜੁੱਠ ਫਿਰ ਘਿਓ ਵਿੱਚ ਤਲਦੀ ਪੁੱਜ ਪੁੱਜ ਮੇਸਨ ਵੀ ਹੁੰਦਾ ਜਦੋਂ ਲਾਲ ਸੀ ਆਉਂਦੀ ਖੁਸ਼ਬੂਈ ਬੜੀ ਕਰਦੀ ਕਮਾਲ ਸੀ ਬੁੱਢ ਦੀ ਜੱਲ ਫੂਕਾ ਮਾਰ ਕੇ ਮਚਾਉਂਦੀ ਸੀ ਤੇ ਫਿਰ ਵੀ ਉਹ ਮੱਥੇ ਤੇ ਤੇਉੜੀਆਂ ਨਾ ਪਾਉਂਦੀ ਸੀ ਅਸੀਂ ਵੀ ਸੀ ਰਹਿੰਦੇ ਉਦੋਂ ਕੋਲ ਬਈਂਦੇ ਕੋਲ ਕੋਲ ਜੀ ਤੇ ਬੰਦਾ ਹੈ ਕੀ ਉਦੋਂ ਬੜਿਆ ਨਭੋ ਜੀ ਤਲੀ ਉਤੇ ਰੱਖ ਚੀਜ਼ਾਂ ਖਾਣ ਨੂੰ ਵੀ ਜੱਦੀ ਸੀ ਤੇ ਨੇੜੇ ਨਹੀਂ ਜਿਹਾਣਾ ਦੂਰ ਜਾਣ ਨੂੰ ਵੀ ਖਿੰਦੀ ਸੀ ਪੁੱਜੇ ਹੋਏ ਰਸਨ ਤੇ ਚੀਜ਼ਾਂ ਸਭ ਭਾਗੇ ਇੱਕ ਮਿਕ ਕਰਦੀ ਸੀ ਚੱਕਰ ਰਲਾ ਕੇ ਆਸ ਤੇ ਸੁਸਤੀ ਵੀ ਦੂਰ ਭੱਜ ਜਾਂਦੀ ਸੀ ਤੇ ਸੱਚੀ ਮੁੱਚੀ ਬੀਬੀ ਦੀ ਯਾਦ ਲੱਗ ਜਾਂਦੀ ਸੀ ਅੱਜ ਕੱਲ ਕਿਥੇ ਉਹ ਪੰਜੀਰੀਆਂ ਨੇ ਰਹਿ ਗਈਆਂ ਨਕਲੀ ਨੇ ਚੀਜ਼ਾਂ ਸਾਡੇ ਧੂੜਾਂ ਵਿੱਚ ਬਹਿ ਗਈਆਂ ਅੱਜ ਵੀ ਪਨੀਰੀ ਮੈਂ ਘਰ ਚ ਬਣਾਉਂਦਾ ਹਾਂ ਬੀਬੀ ਕੋਲ ਸੁੱਖੀਆਂ ਚੀਜ਼ਾਂ ਸਭ ਪਾਉਂਦਾ ਹਾਂ ਤੇ ਗੁਲਾਮੀ ਵਾਲੇ ਤਾਕਤ ਮੈਂ ਲਾ ਦੇਵਾਂ ਤਨ ਮੰਨਦੀ ਪਰ ਬੀਬੀ ਜੀ ਦਾ ਸਵਾਦ ਉਹ ਪਨੀਰੀ ਨਹੀਂ ਇਹ ਬਣਦੀ ਬੀਬੀ ਜੀ ਸਵਾਦ ਉਹ ਪਨੀਰੀ ਨਹੀਂ ਜੇ ਬਣਦੀ ਬੁੱਢਾ ਗਲੌਮੀ ਵਾਲਾ ਕੋਵੀ ਸਿੰਘ ਆ